ਸਵਰਾਜ 735 ਬਾਰੇ ਗੱਲਬਾਤ ਕਰਦੇ ਆਂ ਜੀ। ਕਿੰਨੇ ਮਾਡਲ ਆ ਬਾਈ ਇਹ?
97 ਮਾਡਲ ਆ ਬਾਈ।
97 ਮਾਡਲ ਆ ਬਾਈ। ਟਰੈਕਟਰ ਦੇ ਰੰਗ ਪੇਂਟ ਦੀ ਗੱਲਬਾਤ ਕਰੀਏ।
ਬਾਈ ਯਾਰ, ਬੰਪਰ ਹੋਇਆ ਤੇ ਆਹ ਹੋਇਆ।
ਬਕਸਾ ਬੈਟਰੀ।
ਬਕਸਾ ਹੋਇਆ, ਬੈਟਰੀ ਬਕਸ, ਹੋਰ ਕਿਤੇ ਵੀ ਕਲਮ ਨਹੀਂ ਲਾਈ ਵੀ।
ਠੀਕ ਆ। ਇੱਥੇ ਵੀ ਡਾਊਨ ਮਾਡਲ ਦੇ ਹਿਸਾਬ ਨਾਲ ਕੋਈ ਪੇਂਟ ਪੂੰਟ ਨਹੀਂ ਉਤਰਿਆ ਹੋਇਆ।
ਕੁਛ ਵੀ ਨਹੀਂ ਬਾਈ ਯਾਰ, ਰਿਮਾਂ ਰੁਮਾਂ ਦਾ ਦੇਖ ਲੈ ਜਮਾ ਯਾਰ ਐ ਪਿਆ।
ਡਿਮਾਂਡ ਦੀ ਜੇ ਆਪਾਂ ਗੱਲਬਾਤ ਕਰੀਏ।
1,50,000 ਦਾ ਬਾਈ ਯਾਰ।
1.5 ਲੱਖ?
ਹਾਂ, ਡਿਮਾਂਡ ਆ, ਮੌਕੇ ਤੇ ਮਾਣ ਤਾਨ ਕਰ ਦਾਂਗੇ ਪੱਕਾ।
1.5 ਲੱਖ ਦਾ ਡਿਮਾਂਡ ਆ। ਕਰ ਦੋ 1.40?
ਹਾਂ, 16 ਲਿਖਿਆ 60।
60 ਵਾਲਾ ਸੋਨਾਲੀਕਾ ਆ ਗਿਆ ਜੀ।
ਉਹ ਵੀ ਪੂਰੇ ਸ਼ੋਰੂਮ ਕੰਡੀਸ਼ਨ ਆ ਵੀ ਦਿਖਾ, ਕੋਈ ਸ਼ੋਅ ਕਹਦੇ ਵੀ ਪੇਂਟ ਹੋਈ ਵੀ ਆ ਕਿਸੇ ਪਾਸੋਂ ਵੀ ਕਹਦੇ ਵੀ ਕੋਈ, ਸਾਰੀ ਓਰੀਜਨਲ।
ਫ੍ਰੀ ਛੱਡ ਦਾਂਗੇ ਜੀ।
ਹਾਂ, ਫ੍ਰੀ ਛੱਡ ਦਾਂਗੇ।
ਬਿਨਾਂ ਪੈਸਿਆਂ ਤੋਂ ਟਰੈਕਟਰ ਦਵਾ ਦਾਂਗੇ ਜੇ ਤੁਸੀਂ ਸਾਬਤ ਕਰ ਦੋ ਵੀ ਸ਼ੋਅ ਤੇ ਪੇਂਟ ਵੱਜਿਆ ਹੋਇਆ ਟਰੈਕਟਰ ਦੇ।
ਹਾਂ ਬਾਈ।
ਇੰਨੀ ਗਾਰੰਟੀ ਆ ਟਰੈਕਟਰ ਦੀ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ, ਤੇ ਬਾਈ ਸੁਖਪ੍ਰੀਤ ਦੇ ਟਰੈਕਟਰ ਤੁਹਾਨੂੰ ਦਿਖਾਉਣੇ ਆ। ਤੇ ਦੋ ਟਰੈਕਟਰ ਨੇ ਬਾਈ ਕੋਲੇ, ਬਾਈ ਨਾਲ ਵੀ ਕਰਦੇ ਆ ਗੱਲਬਾਤ, ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਦੋ ਟਰੈਕਟਰ ਹੈ ਜੀ ਆਪਣੇ ਕੋਲੇ?
ਹਾਂ, ਦੋ ਨੇ ਜੀ।
ਠੀਕ ਆ। ਸਭ ਤੋਂ ਪਹਿਲਾਂ ਬਾਈ ਆਪਾਂ ਸਵਰਾਜ 735 ਬਾਰੇ ਗੱਲਬਾਤ ਕਰਦੇ ਆਂ ਜੀ। ਕਿੰਨੇ ਮਾਡਲ ਆ ਬਾਈ ਇਹ?
97 ਮਾਡਲ ਆ ਬਾਈ।
97 ਮਾਡਲ ਆ ਬਾਈ। ਟਾਇਰਾਂ ਦੀ ਬਾਈ ਕੀ ਕੰਡੀਸ਼ਨ?
ਟਾਇਰ ਮਗਰਲੇ ਨਵੇਂ ਨੇ ਬਈ ਯਾਰ।
ਬਾਈਕ ਵਾਲੇ ਨਵੇਂ ਟਾਇਰ ਨੇ।
ਹਾਂ, ਮੂਹਰਲੇ ਹੈਗੇ ਅੱਧੇ ਕ।
JK ਦੇ 12 ਦੇ।
ਮੂਹਰਲੇ ਹੈਗੇ 40 50 ਪੈਸੇ ਟਾਇਰ।
ਠੀਕ ਆ ਜੀ। ਫਰੰਟ ਵਾਲੇ ਟਾਇਰ ਤਾਂ ਹੈਗੇ ਆ 35 ਕੁ ਪੈਸੇ ਦੇ ਲੱਗ।
MRF ਦੇ ਨੇ ਟਾਇਰ ਇਹ ਵੀ।
MRF ਦੇ ਵਧੀਆ ਕੰਪਨੀ ਦੇ ਟਾਇਰ ਨੇ। ਤੇ ਬੈਟਰੀ ਬੂਟਰੀ ਨਵੀਂ ਆ ਬਾਈ?
ਹਾਂ ਬਾਈ, ਜਮਾ ਨਵੀਂ ਆ, ਸੜਕ ਪੂਰੀ ਐ ਹੱਥ ਨਹੀਂ ਧਰ ਦਿੰਦੀ, ਨਾਲ ਦੀ ਨਾਲ ਚੱਲਦੀ ਆ।
ਠੀਕ ਆ ਜੀ।
ਹਾਂ।
ਤੇ ਜੇ ਟਰੈਕਟਰ ਦੇ ਰੰਗ ਪੇਂਟ ਦੀ ਗੱਲਬਾਤ ਕਰੀਏ?
ਬਈ ਯਾਰ, ਬੰਪਰ ਹੋਇਆ ਤੇ ਆਹ ਹੋਇਆ।
ਬਕਸਾ ਬੈਟਰੀ।
ਬਕਸਾ ਹੋਇਆ, ਬੈਟਰੀ ਬਕਸ, ਹੋਰ ਕਿਤੇ ਵੀ ਕਲਮ ਨਹੀਂ ਲਾਈ ਵੀ।
ਠੀਕ ਆ। ਟਰੈਕਟਰ ਦੇ ਹੁਣ ਆਪਾਂ ਕੰਡੀਸ਼ਨ ਚੈੱਕ ਕਰਵਾ ਦਿੰਦੇ।
ਕੰਡੀਸ਼ਨ ਜਮਾ ਹੀ ਦੇਖ ਲੈ ਤੂੰ, ਐ ਕਹਿ ਨਾ ਵੀ ਚਾਰ ਪੰਜ ਮਾਡਲ ਜਿੰਨੀ ਕੰਡੀਸ਼ਨ ਪਈ ਹੈਗੀ।
ਠੀਕ ਆ। ਪੰਜਾਬ ਦਾ ਨੰਬਰ ਆ ਬਾਈ?
ਪੰਜਾਬ ਨੰਬਰ ਆ ਬਈ, ਹਾਂ।
ਪੰਜਾਬ ਦਾ ਨੰਬਰ ਆ।
ਦੂਜੇ ਨਾਮ ਹੈਗਾ।
ਹਾਂਜੀ, ਖੋਲ ਕੇ ਦਿਖਾ ਦਿੰਦੇ ਆ ਵਿੱਚੋਂ।
ਖੋਲ ਕੇ ਦੇਖੀ, ਹੈਡਾਂ ਹੁੱਡਾਂ ਦਾ ਐ ਪਿਆ ਯਾਰ, ਦੇਖ ਲੈ ਲੈ। ਇੰਨਾ ਨਵਾਂ ਟਰੈਕਟਰ।
ਸੁੱਕਾ ਟਰੈਕਟਰ ਪਿਆ ਜਮਾ ਸੁੱਕਾ ਮਾਡਲ ਦੇ ਹਿਸਾਬ ਨਾਲ। ਵੈਸੇ ਮਾਡਲ ਕਿੰਨੇ ਹੈ ਬਾਈ?
97 ਮਾਡਲ ਆ ਵੀਰੇ।
97 ਮਾਡਲ ਆ ਬਾਈ, ਸੁੱਕਾ ਟਰੈਕਟਰ ਪਿਆ, ਹੈੱਡ ਹੁੱਡ ਦੇਖੋ ਤੁਸੀਂ।
ਕੋਈ ਜੱਜ ਹੀ ਨਹੀਂ ਕਰ ਸਕਦਾ ਵੀ ਵੀ 97 ਮਾਡਲ ਆ।
97 ਮਾਡਲ। ਇਹ ਆ ਗਿਆ ਜੀ ਨੀਲੇ ਮਗਰਾੜਾਂ ਤੇ, ਮਗਰਾੜ ਤਾਂ ਨਾਲ ਦੇ ਹੋਣਗੇ ਬਾਈ?
ਹਾਂ, ਮਗਰਾੜ ਨਾਲ ਦੇ ਆ ਬਈ, ਓਰੀਜਨਲ ਨੇ ਮਗਰਾੜ।
ਠੀਕ ਆ ਜੀ। ਨਹੀਂ, ਜਿਵੇਂ ਹੁਣ ਪੁਰਾਣਾ ਲੋਹਾ ਚੰਗਾ ਸੀ ਨਾ ਬਈ, ਹੁਣ ਵਾਲੇ ਤਾਂ ਉਹਦੀ ਜਰਜੇ ਜਾਂਦੇ ਹੈਗੇ।
ਹਾਂ, ਮਾਮਾ ਬਈ, ਉਹਦਾ ਯਾਰ ਹੁਣ ਵਾਲੇ ਤਾਂ ਸਾਲ 6 ਮਹੀਨਾ ਕੱਢਦੇ ਨਹੀਂ ਹੈਗੇ ਉਹ ਤਾਂ।
ਇੰਨਾ ਟਾਈਮ ਹਾਂ, ਇਹਦਾ ਪੁਰਾਣਾ ਲੋਹਾ, ਪੁਰਾਣਾ ਲੋਹਾ ਪੂਰਾ ਤਕੜਾ ਲੋਹਾ ਮੰਨਿਆ।
ਨਰੋਆ ਪੂਰਾ ਬਾਈ।
ਇੱਥੇ ਵੀ ਡਾਊਨ ਮਾਡਲ ਦੇ ਹਿਸਾਬ ਨਾਲ ਕੋਈ ਪੇਂਟ ਪੂੰਟ ਨਹੀਂ ਉਤਰਿਆ ਹੋਇਆ।
ਕੁਛ ਵੀ ਨਹੀਂ ਬਾਈ ਯਾਰ, ਰਿਮਾਂ ਰੁਮਾਂ ਦਾ ਦੇਖ ਲੈ ਜਮਾ ਯਾਰ ਐ ਪਿਆ।
ਟਰੈਕਟਰ ਹੈ ਜਮਾ।
ਹਾਂ, ਪੂਰਾ ਜਿੰਨੀ ਵੀ ਕੰਡੀਸ਼ਨ ਆ ਸਾਰੀ ਜਮਾ ਕਲੀਅਰ ਆ ਯਾਰ।
ਉਦੋਂ ਏਜੰਸੀ ਚੋਂ ਲੱਗੇ ਹੋਏ ਆਉਂਦੇ ਹੁੰਦੇ ਸੀ ਸਟਿੱਕਰ ਇਹ ਬਾਈ ਮਗਰਾੜਾਂ ਤੇ।
ਮਗਰਾੜਾਂ ਦੇ ਉਵੇਂ ਹੀ ਪਏ ਨੇ ਇਹ।
ਸਟਿੱਕਰ ਵੀ।
ਐਂ ਖੜੇ ਆ ਮਗਰਾੜਾਂ ਦੇ, ਦੇਖ ਸਕਦੇ ਹੋ ਤੁਸੀਂ ਰੰਗ ਪੇਂਟ ਦਾ। ਇੱਥੋਂ ਵੀ ਟਰੈਕਟਰ ਪੂਰਾ ਓਕੇ ਪਿਆ।
ਓਕੇ ਰਿਪੋਰਟਾਂ ਨੇ ਪੂਰੇ ਟਰੈਕਟਰ ਦੀਆਂ।
ਠੀਕ ਆ ਜੀ। ਇੱਥੋਂ ਦੇਖੋ ਤੁਸੀਂ, ਕਿੰਨਾ ਸਾਫ ਪਿਆ, ਜਿੰਨਾ ਰੰਗ ਲਿਆ ਓਨਾ ਓਰੀਜਨਲ ਲਿਆ ਹੋਇਆ, ਜਿੰਨਾ ਹੈਗਾ ਓਨਾ ਓਰੀਜਨਲ ਆ।
ਹਾਂ, ਜਿੰਨਾ ਰਿਹਾ ਓਨਾ ਓਰੀਜਨਲ ਆ, ਹਾਂ।
ਅੰਦਰ ਪੰਪ ਚ ਆ ਗਿਆ ਇਹ?
ਹਾਂ, ਅੰਦਰ ਪੰਪ ਚ ਆ ਗਿਆ ਬਾਈ।
ਠੀਕ ਆ ਜੀ। ਤੇ ਇਹਦੀ ਵੀ ਡਿਮਾਂਡ ਦੀ ਜੇ ਆਪਾਂ ਗੱਲਬਾਤ ਕਰੀਏ?
1,50,000 ਦਾ ਬਾਈ ਯਾਰ।
1.5 ਲੱਖ? 1.5 ਲੱਖ ਦਾ ਡਿਮਾਂਡ ਆ।
ਹਾਂ, 1.5 ਲੱਖ ਡਿਮਾਂਡ ਆ, ਮੌਕੇ ਤੇ ਮਾਣ ਤਾਨ ਕਰ ਦਾਂਗੇ ਪੱਕਾ।
ਕਰ ਦੋ 1.40?
ਹਾਂ।
40 ਦਾ। ਜਿਹੜਾ ਵੀਡੀਓ ਦੇਖ ਕੇ ਆਊ, 1.40 ਦਾ ਟਰੈਕਟਰ ਤੁਹਾਨੂੰ ਆਹ ਦਵਾ ਦਾਂਗੇ ਆਪਾਂ। ਅੱਗੇ ਜੀ?
ਅੱਗੇ 60 ਬਾਈ, 16। ਉਹ ਵੀ ਪੂਰਾ ਸ਼ੋਰੂਮ ਕੰਡੀਸ਼ਨ ਆ।
ਅੱਗੇ ਆ ਗਿਆ ਜੀ ਸੋਨਾਲੀਕਾ। ਸੋਨਾਲੀਕਾ।
ਹਾਂ, ਸੋਨਾਲੀਕਾ 60।
60 ਵਾਲਾ ਸੋਨਾਲੀਕਾ ਆ ਗਿਆ ਜੀ।
ਉਹ ਵੀ ਪੂਰੇ ਸ਼ੋਰੂਮ ਕੰਡੀਸ਼ਨ ਆ ਵੀ, ਦਿਖਾ ਦੇ ਬੰਦਿਆਂ ਨੂੰ ਇੱਥੇ ਵੀ, ਪਹਿਲਾਂ ਜੱਜ ਕਰ ਲੈਣਾ ਵੀ ਕਿਹੜਾ ਮਾਡਲ ਹੋਊ, ਪਹਿਲਾਂ ਦੱਸ ਦੇਣਾ ਬਾਈਆਂ ਕਮੈਂਟਾਂ 'ਚ।
ਰੰਗ ਰੁੰਗ ਦੇਖੋ ਤੁਸੀਂ। ਹਾਂ, ਬਾਅਦ ਚੋਂ ਆਪਾਂ ਦੱਸਾਂਗੇ।
ਹਾਂ,
ਕਮੈਂਟਾਂ 'ਤੇ ਤੁਸੀਂ ਗੈਸ ਲਾ ਕੇ ਦੱਸੋ ਵੀ ਕਿਹੜਾ ਮਾਡਲ ਹੋ ਸਕਦਾ।
ਵੀ ਕਿਹੜਾ ਮਾਡਲ ਹੋ ਸਕਦਾ ਹੈਗਾ।
ਡਬਲ ਕਲੱਚ ਬਈ?
ਹਾਂ ਬਈ, ਡਬਲ ਕਲੱਚ।
ਤੇ ਸਾਈਡ ਗੇਅਰ ਦੇ ਵਿੱਚ ਆ ਗਿਆ ਬਈ।
ਸਾਈਡ ਗੇਅਰ, ਸਿੰਗਲ ਡਿਸਟ੍ਰੀਬਿਊਟਰ ਚ ਆ ਗਿਆ।
ਸਿੰਗਲ ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ ਟਰੈਕਟਰ ਦੇ, ਸਿੰਗਲ ਡਿਸਟ੍ਰੀਬਿਊਟਰ।
ਹਾਂ ਬਈ, ਡਿਸਟ੍ਰੀਬਿਊਟਰ ਵੀ ਲੱਗਿਆ ਪੂਰਾ ਵਧੀਆ।
ਤੇ ਦੇਖੋ ਬਈ ਮਗਰਾੜ ਮਰੂਟ ਐ ਪਿਆ ਵਧੀਆ, ਸੀਸੇ ਵਰਗੇ ਮਗਰਾੜ ਪਿਆ ਟਰੈਕਟਰ ਦੇ।
ਬਸ ਇਹਦਾ ਪੂਰਾ ਯਾਰ ਟਰੈਕਟਰ ਉੱਚੇ ਮਾਡਲਾਂ 'ਚ ਹੀ ਆਉਂਦਾ ਯਾਰ, ਕਲਮ ਕਿਤੇ ਨਹੀਂ ਲੱਗੀ ਵੀ ਇਹਦੇ।
ਠੀਕ ਆ ਜੀ। 14 ਦੇ ਟਾਇਰਾਂ 'ਚ ਆ ਗਿਆ।
14 ਦੇ ਟਾਇਰਾਂ 'ਚ। ਹਾਂ ਯਾਰ, ਟਾਇਰਾਂ ਦੀ ਹੈਗੀ ਆ ਵੀਰੇ ਯਾਰ 80 85 ਪੈਸੇ ਟਾਇਰ ਪਏ ਨੇ, ਮੂਹਰਲੇ ਹੈਗੇ ਅੱਧੇ ਕੁ।
ਟਾਇਰਾਂ ਦੀ ਕੀ ਕੰਡੀਸ਼ਨ ਹੋਊ ਮਗਰ? ਹਾਂ, ਠੀਕ ਆ ਬਈ।
ਹਾਂ,
ਕੰਡੀਸ਼ਨ ਦੇਖੋ ਬਈ ਤੁਸੀਂ ਟਰੈਕਟਰ ਦੀ, ਰੰਗ ਪੇਂਟ ਐ ਪਿਆ ਪੂਰਾ,
ਦਿਖਾ ਦੇਣੇ ਬਾਈਆਂ ਨੂੰ ਕੰਡੀਸ਼ਨ ਦਾ, ਵਿੱਚੋਂ ਦਿਖਾ ਦੇਣੇ।
ਵਿੱਚੋਂ ਵੀ ਦਿਖਾਇਆ ਨੇ।
ਦੇਖ ਬਾਈ ਚਮਕਦਾ ਸ਼ੀਸ਼ੇ,
ਇਹ ਟਰੈਕਟਰ ਬਈ 4 ਸਿਲੰਡਰ ਦੇ ਵਿੱਚ ਆ ਗਿਆ।
ਚਾਰ ਹੀ ਆਉਂਦਾ ਬਾਈ ਇਹ ਯਾਰ।
ਠੀਕ ਆ ਜੀ। 60 ਵਾਲਾ ਸੋਨਾਲੀਕਾ ਦੇਖ ਸਕਦੇ ਹੋ ਕੰਡੀਸ਼ਨ ਬਈ, ਅੰਦਰੋਂ ਵੀ ਐ ਸ਼ੋਰੂਮ ਕੰਡੀਸ਼ਨ ਪਈ ਆ ਪੂਰੀ।
ਹਾਂ ਹਾਂ, ਜਮਾ ਇਹਦੇ ਸ਼ੋਰੂਮ ਕੰਡੀਸ਼ਨ ਪਈ ਆ ਯਾਰ।
ਠੀਕ ਆ ਜੀ। ਪੰਜਾਬ ਦਾ ਨੰਬਰ ਬਈ?
ਪੰਜਾਬ ਨੰਬਰ ਆ। ਹਾਂ ਬਾਈ,
ਪੰਜਾਬ ਦਾ ਨੰਬਰ, ਸੋਨਾਲੀਕਾ DI 60 ਵਾਲਾ। ਤੇ ਹੁਣ ਮਾਡਲ ਦੱਸੋ ਬਈ।
ਹੁਣ ਇਹਦੀ ਮਾਡਲ ਦੱਸ ਦਿਆਂ, 2007 ਮਾਡਲ ਆ ਬਾਈ।
7 ਮਾਡਲ ਆ ਬਈ। ਲੈ ਬਈ ਮਾਡਲ 7 ਆ, ਦੇਖ ਕੇ ਲੱਗਦਾ ਨਹੀਂ ਵੀ 7 ਕੰਡੀਸ਼ਨ ਦਾ ਪੂਰਾ ਹੈ।
ਕੰਡੀਸ਼ਨ ਜਮੇ ਓਕੇ ਪਈ ਆ ਯਾਰ, ਨਵੇਂ ਦੀ ਸ਼ੋਅ ਸ਼ੂ ਦੇਖ ਆਏ, ਜਮਾ ਨਵੀਂ ਪਈ ਆ, ਕੋਈ ਟੱਕ ਨਹੀਂ ਟੋ ਕੁਛ ਵੀ ਨਹੀਂ ਯਾਰ।
ਰੰਗ ਪੇਂਟ ਵਗੈਰਾ ਪੂਰੀ ਗਾਰੰਟੀ ਆ ਬਈ।
ਰੰਗ ਪੇਂਟ ਪੂਰੀ ਗਾਰੰਟੀ ਆ ਬਾਈ ਯਾਰ।
ਠੀਕ ਆ ਜੀ। ਸਾਈਡ ਗੇਅਰ ਦੇ ਵਿੱਚ ਆ ਗਿਆ,
ਸਾਈਡ ਗੇਅਰ ਆ ਚਾਹੀਦੀ, ਦੋਨੇ ਟਰੈਕਟਰ ਕੋਈ ਬਾਹ ਕੇ ਲੈ ਜੇ ਯਾਰ, ਫੁੱਲ ਜ਼ਿੰਮੇਵਾਰੀ ਹੈਗੀ।
ਫੁੱਲ ਜ਼ਿੰਮੇਵਾਰੀ ਆ।
ਹਾਂ, ਕਾਪੀ ਕਾਗਜ਼ ਦੀ ਫੁੱਲ ਜ਼ਿੰਮੇਵਾਰੀ ਆ।
ਠੀਕ ਆ ਜੀ। ਹਾਂਜੀ
ਜਮਾ ਕੋਈ ਸ਼ੋਅ ਕਹਿ ਦੇ ਵੀ ਪੇਂਟ ਹੋਈ ਵੀ ਆ ਕਿਸੇ ਪਾਸੋਂ ਵੀ ਕਹਿ ਦੇ ਵੀ ਕੋਈ, ਸਾਰੀ ਰੀਜਨਲ ਚੀਜ਼ ਆ।
ਹਾਂ ਜੀ, ਫ੍ਰੀ ਛੱਡ ਦਾਂਗੇ ਜੀ, ਬਿਨਾਂ ਪੈਸੇ ਤੋਂ ਟਰੈਕਟਰ ਦਵਾ ਦਾਂਗੇ ਜੇ ਤੁਸੀਂ ਸਾਬਤ ਕਰ ਦੋ ਵੀ ਸ਼ੋਅ ਤੇ ਪੇਂਟ ਵੱਜਿਆ ਹੋਇਆ ਟਰੈਕਟਰ ਦੇ।
ਹਾਂ, ਫ੍ਰੀ ਛੱਡ ਦਾਂਗੇ। ਹਾਂ ਹਾਂ ਬਾਈ, ਗਾਰੰਟੀ ਆ ਪੂਰੀ ਪੱਕੀ,
ਇੰਨੀ ਗਾਰੰਟੀ ਆ ਟਰੈਕਟਰ ਦੀ। ਠੀਕ ਆ ਜੀ, ਠੋਕ ਕੇ ਗਾਰੰਟੀ ਦੇਤੀ ਬਾਈ ਨੇ। ਕਾਗਜ਼ ਪੱਤਰਾਂ ਦੀ ਬਾਈ
ਪੂਰੀ ਫੁੱਲ ਗਾਰੰਟੀ ਆ ਬਾਈ ਯਾਰ। ਜਿਹਦੇ ਡਿਮਾਂਡ ਇਹਦੀ 270 ਵੀਰੇ ਯਾਰ।
ਡਿਮਾਂਡ ਇਹਦੀ ਹੁਣ 270 ਦਾ ਡਿਮਾਂਡ ਆ ਜੀ।
ਹਾਂ, ਮੌਕੇ ਤੇ ਮਾਣ ਤਾਨ ਕਰ ਦਾਂਗੇ ਵੀ ਯਾਰ, ਜਿਹੜਾ ਵੀ ਤੇਰੀ ਵੀਡੀਓ ਦੇਖ ਕੇ ਆਊ 10,000 ਮਾਣ ਤਾਨ ਪੱਕਾ ਯਾਰ।
ਕਿੰਨੇ ਕੁ ਤੱਕ ਬਣ ਜੂ ਬਈ ਇਹ ਜੈਸਨ ਉਹ ਕਿੰਨੇ ਕੁ ਦਾ ਕਰੂ? 260 ਦਾ, 60 ਦਾ ਮਾੜਾ ਮੋਟਾ 60 ਤੋਂ ਵੀ ਹੋ ਜੂ ਮਾਣ ਤਾਨ।
ਹਾਂ, ਉਹ ਚ ਵੀ ਮਾੜਾ ਮੋਟਾ ਕਰ ਦਾਂਗੇ ਯਾਰ। ਹਾਂ,
ਠੀਕ ਆ ਜੀ। ਦੋਨੇ ਟਰੈਕਟਰਾਂ ਦੀ ਫੁੱਲ ਗਾਰੰਟੀ ਆ ਬਾਈ ਦੀ।
ਫੁੱਲ ਗਾਰੰਟੀ ਆ।
ਤੇ ਹੁਣ ਆਪਣਾ ਪਿੰਡ ਵੀ ਦੱਸ ਦਿਓ ਜੀ, ਐਡਰੈਸ।
ਪਿੰਡ ਵੀਰੇ ਬਰਨਾਲਾ ਆਪਣਾ, ਲੋਕਲ ਆ।
ਲੋਕਲ ਹੀ ਹੋ ਬਰਨਾਲੇ ਦੇ?
ਹਾਂ ਜੀ,
ਠੀਕ ਆ। ਤੇ ਕੰਟੈਕਟ ਨੰਬਰ ਜੀ?
1 64311।
ਠੀਕ ਆ ਜੀ, ਤੇ ਲੋਨ ਇਹਨਾਂ ਤੇ ਹੁੰਦਾ ਨਹੀਂ ਡਾਊਨ?
ਲੋਨ ਤਾਂ ਹੋਣਾ ਨਹੀਂ।
ਪੁਰਾਣਾ ਟਰੈਕਟਰ ਇਹਨਾਂ ਵਿੱਚ ਕੱਟ ਲਓਗੇ?
ਹਾਂ ਜੀ ਬਈ, ਜਿਹੜਾ ਮਰਜ਼ੀ ਕਟਾ ਦੇਣ ਪੁਰਾਣਾ ਟਰੈਕਟਰ ਕੋਈ ਨਵਾਂ।
ਪੰਜਾਬ ਨੰਬਰ ਕੱਟੋਗੇ ਕਿ ਹਰਿਆਣਾ ਵੀ ਕੱਟ ਲਓਗੇ?
ਕੋਈ ਮਰਜ਼ੀ ਹੋਵੇ, ਹਰਿਆਣਾ ਹੋਵੇ, ਪੰਜਾਬ ਹੋਵੇ, ਕੱਟ ਲਾਂਗੇ।
ਦੋਨੇ ਹੀ ਕੱਟ ਲਓਗੇ?
ਦੋਹਾਂ ਕੱਟ ਲਾਂਗੇ।
ਠੀਕ ਹੈ ਜੀ। ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਦੋਨਾਂ ਚੋਂ ਕੋਈ ਵੀ ਟਰੈਕਟਰ ਖਰੀਦਣਾ ਬਾਈ ਨੂੰ ਕੰਟੈਕਟ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।